ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦੀਪ ਸਿੰਘ, ਪੁੱਤਰ ਸਰਦਾਰ ਸੁਖਦੇਵ ਸਿੰਘ, ਤਕਰੀਬਨ ਸਾਰੇ ਜਾਣਦੇ ਹੋ ਤੇ ਇਕੱਲਾ ਵਾਰਡ ਨੰਬਰ ਦਸ ਦੇ ਵਿੱਚ ਨਹੀਂ, ਸਾਰੀ ਭੀਖੀ ਕਹਿ ਲਈਏ ਜਾਂ ਸਾਰਾ ਇਲਾਕਾ ਹੀ ਤਕਰੀਬਨ ਜਾਣਦਾ, ਕਿਉਂਕਿ ਕਾਫੀ ਸਾਲ ਧਰਮ ਦਾ ਪ੍ਰਚਾਰ, ਕਾਫੀ ਸਾਲਾਂ ਤੋਂ ਧਰਮ ਦਾ ਪ੍ਰਚਾਰ ਕਰਦੇ ਆ ਰਹੇ ਹਾਂ। ਹੁਣ ਬੇਨਤੀ ਹੈ ਜੀ, ਵਾਰਡ ਨੰਬਰ ਦਸ ਦੇ ਵਿੱਚ ਸਾਰੇ ਵਾਰਡ ਦੇ ਵੀਰ ਭੈਣਾਂ ਸਾਰਿਆਂ ਦੇ ਕਹਿਣ ਤੇ ਹੀ ਅ, ਨਾਮਜ਼ਦਗੀ ਅ, ਪੱਤਰ ਭਰੇ ਗਏ ਤੇ ਹੁਣ ਜਿੰਨੇ ਵੀ ਸਾਡੇ ਵਾਰਡ ਦੇ ਵੋਟਰ ਨੇ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਅਸੀਂ ਤਨਦੇਹੀ ਦੇ ਨਾਲ ਅ, ਸਿੱਖੀ ਦਾ ਪ੍ਰਚਾਰ ਕੀਤਾ, ਉਸੇ ਤਰ੍ਹਾਂ ਅਸੀਂ ਸਮਾਜ ਸੇਵਾ ਇਸ ਵਾਰਡ ਨੰਬਰ ਦਸ ਦੇ ਵਿੱਚ ਕਰਨੀ ਚਾਹੁੰਦੇ ਹਾਂ। ਇੰਨੀ ਕੁ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਇੱਕੀ ਤਰੀਕ ਨੂੰ ਰੋਡ ਰੋਲਰ ਆਪਣਾ ਅ, ਚੋਣ ਨਿਸ਼ਾਨ ਹੈ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਰੋੜੀ ਕੁੱਟ ਵੀ ਕਹਿ ਦਿੰਦੇ ਹਾਂ। ਸਾਰੇ ਵੀਰ ਭਾਈ ਵੱਧ ਚੜ੍ਹ ਕੇ ਸਪੋਰਟ ਕਰਿਓ। ਚੰਗੀ ਸੋਚ ਲੈ ਕੇ ਤੁਰੇ ਆ, ਇਸ ਚੰਗੀ ਸੋਚ ਦਾ ਸਾਥ ਦਿਓ।